ਅੱਜ ਸਵੇਰੇ ਬਹੁਤ ਦੁਖਦਾਈ ਘਟਨਾ ਸਾਹਮਣੇ ਆਈ ਹੈ। ਪੰਜਾਬੀ ਇੰਡਸਟਰੀ ਦੇ ਮਹਾਨ ਕਾਮੇਡੀਅਨ Jaswinder Bhalla ਜੀ ਦਾ ਦੇਹਾਂਤ ਹੋ ਗਿਆ ਤੇ ਇਸ ਵਕਤ ਮੇਰੇ ਨਾਲ Malkeet Rauni ਔਰ ਪੂਨਮ ਸੂਦ ਜੀ ਮੌਜੂਦ ਨੇ। ਬਹੁਤ ਦੁਖਦਾਈ ਘਟਨਾ ਹੋਈ ਹੈ ਜੀ। ਬਹੁਤ ਕਹਿ ਸਕਦੇ ਹਾਂ ਕਿ ਲੈਜੈਂਡ ਕਾਮੇਡੀਅਨ ਜਿਹੜੇ Jaswinder Bhalla ਜੀ ਅਕਾਲ ਚਲਾਣਾ ਕਰ ਗਏ ਨੇ। ਤੁਸੀਂ ਇੱਥੇ ਪਹੁੰਚੇ ਹੋ, ਕੀ ਜਜ਼ਬਾਤ ਨੇ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬੀ ਸਿਨੇਮੇ ਦਾ ਹਾਸਿਆਂ ਦਾ ਬਣਜਾਰਾ ਹਮੇਸ਼ਾ ਲਈ ਚੁੱਪ ਹੋ ਗਿਆ। ਸਾਡੇ ਲਈ ਵੱਡਾ ਨਾਂ ਸੀ Jaswinder Bhalla, ਜਿਨ੍ਹਾਂ ਨੇ ਮਿਲ ਮਿੱਤਰ ਤੋਂ ਬਾਅਦ ਆਪਣਾ ਇੱਕ ਵੱਡਾ ਸਥਾਨ ਬਣਾਇਆ ਸਿਨੇਮੇ ਦੇ ਵਿੱਚ, ਪੰਜਾਬੀ ਸਿਨੇਮੇ ਦੇ ਵਿੱਚ। ਦੂਜਿਆਂ ਦੇ ਚਿਹਰਿਆਂ ਤੇ ਹਾਸੇ, ਰੌਣਕ, ਖੇੜੇ ਲੈ ਕੇ ਆਉਣਾ ਵੱਡੀ ਗੱਲ ਹੈ। ਸੋ ਸਿਨੇਮਾ ਜਗਤ ਨੂੰ ਬਹੁਤ ਵੱਡਾ ਘਾਟਾ ਹੈ ਜੀ ਉਹਨਾਂ ਦੇ ਜਾਣ ਦਾ। ਅਸੀਂ ਆਪਣੀ ਸੰਸਥਾ ਪਫਟਾ, ਪੰਜਾਬੀ ਫਿਲਮ ਐਂਡ ਟੀਵੀ ਐਕਟਰਸ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਸੀਗੇ। ਹੋਰ ਕੁਝ ਨਹੀਂ ਕਰ ਸਕਦੇ ਆਪਾਂ, ਪਰਿਵਾਰ ਨਾਲ ਦੁੱਖ ਸਾਂਝਾ ਕਰ ਸਕਦੇ ਹਾਂ, ਪਰ ਅਸੀਂ ਇਹ ਚਾਹਾਂਗੇ ਕਿ ਹਮੇਸ਼ਾ ਪੰਜਾਬੀ ਸਿਨੇਮਾ ਉਹਨਾਂ ਨੂੰ ਯਾਦ ਰੱਖੇਗਾ, ਉਹਨਾਂ ਦੇ ਕੀਤੇ ਕੰਮਾਂ ਨੂੰ ਯਾਦ ਰੱਖੇਗਾ। ਬਹੁਤ ਗਿਣਤੀ ਲੋਕ ਭੱਲਾ ਸਾਹਿਬ ਨੂੰ ਸਿਰਫ ਐਜ਼ ਇੱਕ ਕਮੇਡੀਅਨ ਦੇ ਤੌਰ ਤੇ ਜਾਣਦੇ ਨੇ, ਪਰ ਉਹ ਇਨਸਾਨ ਬਹੁਤ ਚੰਗੇ ਸੀਗੇ। ਸੰਜੀਦਾ ਮਸਲਿਆਂ ਦੇ ਉੱਤੇ ਬੜੀਆਂ ਚੰਗੀਆਂ ਉਹਨਾਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਸੈੱਟਾਂ ਤੇ ਜਦੋਂ ਜਾਂਦੇ ਸੀਗੇ, ਪਰਦੇ ਤੋਂ ਅੱਗੇ ਪਿੱਛੇ ਵੀ, ਜਦੋਂ ਸ਼ੂਟਿੰਗ ਤੋਂ ਬਾਅਦ ਅੱਗੇ ਪਿੱਛੇ ਗੱਲ ਕਰਦੇ ਸੀਗੇ। ਸਾਡੀ ਸੰਸਥਾ ਦੇ ਮੈਂਬਰ ਸੀਗੇ ਉਹ, ਸਾਡੇ ਪ੍ਰੋਗਰਾਮਾਂ 'ਚ ਵੀ ਜਦੋਂ ਆਉਂਦੇ ਉਦੋਂ ਵੀ ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ। ਸੋ ਕਿਸੇ ਵੀ ਮਾਮਲੇ ਦੇ ਉੱਤੇ ਉਹ ਆਪਣੀ ਰਾਏ ਦੇਣਾ ਬੜੀ ਚੰਗਾ ਸਮਝਦੇ ਸੀਗੇ। ਸੋ ਸੰਜੀਦਾ ਗੱਲਬਾਤ ਕਰਦੇ ਸੀਗੇ। ਸੋ ਅੱਜ ਪੰਜਾਬੀ ਸਿਨੇਮਾ ਪੂਰੇ ਸੋਗ 'ਚ ਹੈ ਜੀ।
ਕੋਈ ਆਖਰੀ ਤੁਹਾਡੀ ਮੁਲਾਕਾਤ, ਕੋਈ ਆਖਰੀ ਗੱਲਬਾਤ ਕਦੋਂ ਹੋਈ ਸੀ ਉਹਨਾਂ ਨਾਲ?
ਉਹ 4 ਮਹੀਨੇ ਪਹਿਲਾਂ ਦੀ ਗੱਲ ਹੋਣੀ, ਜਦੋਂ ਬਿਮਾਰ ਹੋ ਕੇ ਉਹ ਬਾਅਦ ਵਿੱਚ ਇੱਕ ਵਾਰ ਠੀਕ ਹੋ ਕੇ ਘਰੇ ਆਏ ਸੀਗੇ, ਤਾਂ ਉਦੋਂ ਇੱਥੇ ਮਿਲੇ ਸੀ। ਉਦੋਂ ਬਸ ਉਹ ਇਹ ਕਹਿੰਦੇ ਸੀ ਕਿ ਆਪਾਂ ਬਹੁਤ ਛੇਤੀ ਸੈੱਟ ਤੇ ਮਿਲਾਂਗੇ ਇੱਕ ਦੂਜੇ ਨੂੰ, ਬਹੁਤ ਛੇਤੀ ਇਕੱਠੇ ਕੰਮ ਕਰਾਂਗੇ। ਪਰ ਇਹ ਨਹੀਂ ਸੀ ਪਤਾ ਕਿ ਇੱਕ ਦਿਨ ਇਹੋ ਜਿਹਾ ਆਊਗਾ ਕਿ ਸਵੇਰੇ ਸਵੇਰੇ ਖਬਰ ਸੁਣਨ ਨੂੰ ਮਿਲੂਗੀ ਕਿ Jaswinder Bhalla ਜੀ ਨਹੀਂ ਰਹੇ।
ਪੂਨਮ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਹੁਤ ਲੈਜੈਂਡ ਕਲਾਕਾਰ ਸੀਗੇ, ਮਸ਼ਹੂਰ ਕਮੇਡੀਅਨ ਸੀਗੇ, ਤੁਸੀਂ ਵੀ ਅੱਜ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਜਿਹੜਾ ਇਨਸਾਨ ਸਾਰਿਆਂ ਨੂੰ ਹਸਾਉਂਦਾ ਸੀ, ਅੱਜ ਸਾਰਿਆਂ ਨੂੰ ਰਵਾ ਕੇ ਚਲਾ ਗਿਆ। ਕੁਝ ਕਹਿ ਹੀ ਨਹੀਂ ਪਾ ਰਹੇ, ਕਿਉਂਕਿ ਜੋ ਪਰਿਵਾਰ ਦਾ ਅਸੀਂ ਹਾਲਾਤ ਦੇਖ ਕੇ ਆਏ ਹਾਂ, ਉਹਨੂੰ ਬਿਆਨ ਨਹੀਂ ਕਰ ਸਕਦੇ, ਕਿਉਂਕਿ ਦੁੱਖ ਸਾਰਿਆਂ ਨੂੰ ਹੀ ਆ। ਅਸੀਂ ਇੰਡਸਟਰੀ 'ਚ ਉਹ ਬੰਦਾ, ਉਹ ਹੀਰਾ ਖੋਇਆ ਜਿਹਦੀ ਕਮੀ ਕੋਈ ਵੀ ਨਹੀਂ ਪੂਰੀ ਕਰ ਸਕਦਾ।
ਕਾਫੀ ਭਾਵੁਕ ਨਜ਼ਰ ਆ ਰਹੇ ਹੋ ਤੁਸੀਂ।
ਜੀ, ਹਮੇਸ਼ਾ ਹੁੰਦਾ ਕਿ ਹੱਸਦਾ ਖੇਡਦਾ ਬੰਦਾ ਹੈ ਨਾ, ਉਹ ਕਿੰਨੇ ਬਿਮਾਰ ਚੱਲ ਰਹੇ ਸੀਗੇ। ਕਈ ਵਾਰੀ ਹੁੰਦਾ ਕਿ ਚਲੋ ਕਦੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਦਾ, ਉਹਨਾਂ ਨਾਲ ਗੱਲਬਾਤ ਹੁੰਦੀ। ਤਾਂ ਥੋੜ੍ਹੀ ਯਾਨੀ ਕਿ ਕੁਛ ਇੱਕ ਮੇਰੀ ਫਰੈਂਡ ਨੇ ਉਹਨਾਂ ਨਾਲ ਕੰਮ ਕੀਤਾ ਸੀਗਾ, ਤਾਂ ਮੈਂ ਹੱਸ ਪਈ ਉਹਨਾਂ ਨੂੰ। ਮੈਂ ਕਿਹਾ, "ਭੱਲਾ ਜੀ, ਆਪਾਂ ਇਕੱਠੇ ਨੇ ਕੰਮ ਨਹੀਂ ਕੀਤਾ।" ਕਹਿੰਦੇ, "ਹਜੇ ਮੇਰੀ ਜ਼ਿੰਦਗੀ ਬਹੁਤ ਪਈ ਆ ਤੇ ਆਪਾਂ ਤੁਹਾਡੇ ਨਾਲ ਕੰਮ ਵੀ ਕਰਾਂਗੇ ਤੇ ਗੱਲਾਂ 'ਚ ਖੇਡਾਂਗੇ ਵੀ," ਹੈ ਨਾ। ਤਾਂ ਅੱਜ ਉਹ ਗੱਲ ਯਾਦ ਆ ਰਹੀ ਸੀਗੀ ਕਿ ਇਨਸਾਨ ਦੀਆਂ ਗੱਲਾਂ ਰਹਿ ਜਾਂਦੀਆਂ, ਇਨਸਾਨ ਪਤਾ ਨਹੀਂ ਕਿੱਥੇ ਚਲ ਜਾਂਦਾ, ਕਦੀ ਮਿਲ ਪਾਊਗਾ ਕਿ ਨਹੀਂ ਮਿਲ ਪਾਊਗਾ। ਸੌਰੀ।
ਤਾਂ ਭਾਵੁਕ, ਬੇਹੱਦ ਭਾਵੁਕ ਨਜ਼ਰ ਆ ਰਹੇ ਨੇ ਪੰਜਾਬੀ ਅਦਾਕਾਰਾ ਪੂਨਮ ਸੂਦ ਜੀ। ਤਾਂ ਇਸ ਤੋਂ ਇਲਾਵਾ ਹੋਰ ਵੀ ਕਈ ਕਲਾਕਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਸੁਮਿਤ ਨਾਲ ਦਵਿੰਦਰ ਮੰਡ, ਚੰਡੀਗੜ੍ਹ।